ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕਿਵੇਂ ਹੋ ਸਾਰੇ? ਤੇ ਅੱਜ ਸ਼ੁਰੂ ਕਰਨ ਜਾ ਰਹੇ ਹਾਂ ਆਪਾਂ ਆਪਣਾ ਸੈਕਿੰਡ ਵਲੌਗ। ਬਸ ਪਾਠ ਕਰਕੇ ਦਿਨ ਦੀ ਕੀਤੀ ਸ਼ੁਰੂਆਤ ਤੇ ਬਸ ਹੁਣ ਆਪਾਂ ਅੱਜ ਆਪਾਂ ਨੂੰ ਕੰਮ ਹੈਗੇ ਨੇ, ਮਤਲਬ ਪਾਰਟਿਕੂਲਰ ਕੰਮ ਨਹੀਂ ਹੈਗੇ ਕੋਈ, ਪਰ ਮਿਸਤਰੀ ਲੱਗ ਰਹੇ ਨੇ ਘਰੇ ਤਾਂ ਮਿੰਟ ਮਿੰਟ ਬਾਅਦ ਕੰਮ ਪਈ ਜਾਂਦੇ ਨੇ, ਤੁਹਾਨੂੰ ਪਤਾ ਆ। ਤੇ ਊਂ ਵੀ ਦੋ ਤਿੰਨ ਕੰਮ ਨੇ ਆਪਾਂ ਨੂੰ। ਇੱਕ ਤਾਂ ਆਪਣੇ ਆਪਣਾ ਜਿਹੜਾ ਸੈਕਿੰਡ ਦੂਜਾ ਕਮਰਾ, ਉਹ 'ਤੇ ਵੀ ਮਿਸਤਰੀ ਅੱਜ ਪੁੱਟੀ ਕਰੂ, ਉਹਨੂੰ ਖਾਲੀ ਕਰਨਾ। ਤੇ ਇੱਕ ਜਿਹੜਾ ਆਪਣਾ ਗੇਟ ਆ, ਮੈਂ ਤੁਹਾਨੂੰ ਵਿਖਾਉਣਾ ਗੇਟ ਆ, ਉਹ 'ਤੇ ਨਾ ਆਪਣੇ ਨੌ ਬਲੋਕ ਲਵਾਉਣਾ। ਸਿੰਪਲ ਜਿਹਾ ਕੁੰਡਾ ਸੀਗਾ ਉਹਦੇ, ਜਿਵੇਂ ਆਪਣੇ ਪਹਿਲਾਂ ਲਵਾਉਂਦੇ ਸੀਗੇ ਸਾਰੇ, ਉਹ ਆਪਣੇ ਪ- ਪੱਟ ਤਾ ਸੀਗਾ ਕੱਲ੍ਹ, ਤੇ ਹੁਣ ਆਪਾਂ ਉਹ 'ਤੇ ਨੌ ਬਲੋਕ ਲਵਾਵਾਂਗੇ। ਤੁਹਾਨੂੰ ਮੈਂ ਦਿਖਾਉਣਾ ਵੀ ਕਿ ਹਾਂਜੀ, ਪਹਿਲਾਂ ਆਪਣੇ ਦੂਜਾ ਕੁੰਡਾ ਹੁੰਦਾ ਸੀਗਾ ਉਰੇ, ਉਹ ਆਪਾਂ ਨੇ ਪੱਟਤਾ ਸੀਗਾ ਤੇ ਹੁਣ ਆਪਾਂ ਨੇ ਨੌ ਬਲੋਕ ਲਵਾਉਣਾ ਉਰੇ। ਮੈਂ ਲਿਆ ਕੇ ਤੁਹਾਨੂੰ ਵਿਖਾਉਣਾ ਕਿਹੜਾ ਹੁੰਦਾ ਨੌ ਬਲੋਕ। ਆਹ ਵਾਲਾ ਲਵਾਉਣਾ ਆਪਾਂ ਨੇ ਉਰੇ, ਵੀ ਐਵੇਂ ਜਿਹੀ ਕੁਛ ਲੱਗ ਜਾਏਗਾ ਵਿੱਚ ਕਮਰੇ 'ਚ, ਵਧੀਆ ਲੱਗਦਾ ਯਾਰ। ਹੌਲੀ ਹੌਲੀ ਮਾਡਰਨਾਈਜ਼ ਕਰ ਰਹੇ ਹਾਂ ਆਪਾਂ ਆਪਣਾ ਕਮਰਾ। ਫਿਰ ਉਹ ਆਪਾਂ ਖਾਲੀ ਕਰਨ ਜਾ ਰਹੇ ਹਾਂ ਆਪਣਾ ਦੂਜਾ ਕਮਰਾ, ਤੇ ਕਿਉਂਕਿ ਅੱਜ ਮਿਸਤਰੀ ਨੇ ਇਹ 'ਚ ਵੀ ਕਰਨਾ ਸਾਰਾ ਪੇਂਟ ਪੂੰਟ ਵਗੈਰਾ। ਤੇ ਬਸ ਬਣੇ ਰਹੋ ਵੀਡੀਓ 'ਚ, ਤੁਹਾਨੂੰ ਵਿਖਾਉਣਾ ਖਾਲੀ ਖੁਲੀ ਕਰਕੇ ਸਾਰਾ। ਮਿੱਤਰੋ, ਕਮਰਾ ਆਪਾਂ ਨੇ ਕਰਤਾ ਖਾਲੀ ਸਾਰਾ ਤੇ ਬਸ ਹੁਣ ਮਿ- ਉਹਨੂੰ ਪੁੱਟੀ ਵਾਲੇ ਮਿਸਤਰੀ ਆਉਣ ਵਾਲਾ, ਉਹਨੂੰ ਰੋਟੀ ਰੂਟੀ ਖਵਾ ਕੇ ਫਿਰ ਲਾਉਣਾ ਕੰਮ ਤੇ। ਸਾਰੇ ਆਪਣੇ ਬੋਰਡ ਬਾਰਡ ਸਹੀ ਕਰਤੇ, ਬਸ ਇੱਕ ਉਹ ਪਲੱਗ ਉਹ ਸੈੱਟ ਕਰਨਾ, ਉਹਨੂੰ ਸਿਲਵਰ ਵਾਲਾ ਪਾਵਾਂਗੇ ਨਵਾਂ ਲਿਆ ਕੇ। ਇੱਕ ਉਹ ਆ, ਦੋ ਚੇਂਜ ਕਰਨੇ ਨੇ। ਤੇ ਬਾਕੀ ਦੇਖੋ ਤੁਸੀਂ ਕਮਰੇ ਦਾ, ਉਹ ਤਾਰਾਂ ਤੂਰਾਂ ਆਪਾਂ ਅੰਦਰਲੀ ਫਿਟਿੰਗ ਕਰਾ ਦਾਂਗੇ, ਇਹ ਵਾਧੂ ਇਹਨਾਂ ਆਪਾਂ ਵੇਚ ਵੂਚ ਦੇਣਾ। ਬਾਕੀ ਆਪਾਂ ਬੈੱਡ ਬੁੱਡ ਬਾਅਦ 'ਚ ਸੈੱਟ ਕਰਾਂਗੇ ਪੁੱਟੀ ਪੱਟੀ ਕਰਾਏ ਤੋਂ ਬਾਅਦ। ਬਾਕੀ ਮੈਂ ਤੁਹਾਨੂੰ ਕਰਾਉਣਾ ਚੈੱਕ। ਮਿੱਤਰੋ, ਕਮਰਾ ਆਪਣੇ ਕਰਤਾ ਦੀ ਖਾਲੀ ਤੇ ਹੁਣ ਉਹ ਨੌਬ ਲਾਉਣ ਵਾਲਾ ਮਿਸਤਰੀ ਆ ਰਿਹਾ, ਉਹਨਾਂ ਨਾਲ ਮਿਲਾਉਣਾ ਤੁਹਾਨੂੰ ਤੇ ਉਹਦਾ ਦਿਖਾਉਣੇ ਕਿਵੇਂ ਲਾਉਂਦਾ। ਬਣ ਕਰਾਤੀ ਆਪਾਂ ਨੇ ਹਾਂ ਨੌਬ ਫਿੱਟ, ਦੇਖੋ। ਸੈੱਟ ਆ ਕੰਮ ਪੂਰਾ। ਇਹ ਥੋੜ੍ਹੀ ਜਿਹੀ ਜਿਹੜੀ ਗਲੀਆਂ ਜਿਹੀ ਸੀ, ਐ ਮੈਂ ਪੁੱਟੀ ਪਾਤੀ ਵਿੱਚ ਭਰਤੀ ਇਹਨਾਂ ਦੇ। ਇਹ ਜੇ ਸੁੱਕ ਗਈ ਫਿਰ ਇਹ ਤੋਂ ਪੇਂਟ ਕਰਵਾ ਦਾਂਗੇ। ਪੁਰਾਣੇ ਕੁੰਡੇ ਦੀਆਂ ਨੇ ਗਲੀਆਂ ਹੀ ਆ। ਓਕੇ ਦੀ ਰਿਪੋਰਟ ਪੂਰੀ। ਤੇ ਮਿੱਤਰੋ, ਨੌਬ ਆਪਾਂ ਨੇ ਲਵਾਤੀ ਆ ਤੇ ਬਸ ਹੁਣ ਹੋਰ ਤਾਂ ਕੀ ਕੰਮ ਆ। ਦੁਪਹਿਰ ਦੇ ਸਾਢੇ ਬਾਰਾਂ ਹੋ ਗਏ ਨੇ ਤੇ ਹੁਣ ਥੋੜ੍ਹੀ ਭੁੱਖ ਲੱਗ ਰਹੀ ਸੀ ਤਾਂ ਪਿੰਡ ਵਾਲੇ ਹੋਟਲ ਤੋਂ ਸਮੋਸੇ ਲੈ ਕੇ ਆਉਣੇ ਆ, ਘਰਦਿਆਂ ਵਾਸਤੇ ਵੀ ਤੇ ਆਪਦੇ ਵਾਸਤੇ ਵੀ।
ਹਾਂਜੀ ਮਿੱਤਰੋ, ਤੇ ਆਪਾਂ ਸਮੋਸੇ ਬਣਵਾ ਲਏ ਤੇ ਹੁਣ ਆਪਾਂ ਚੱਲਦੇ ਹਾਂ ਘਰੇ, ਘਰੇ ਜਾ ਕੇ ਖਾਂਦੇ ਹਾਂ ਤੇ ਅੱਗ- ਹਾਂਜੀ, ਤੇ ਆਪਾਂ ਬ੍ਰੈਡ ਖਾ ਕੇ ਹਟੇ ਸੀਗੇ ਤੇ ਮਿਸਤਰੀ ਕਹਿੰਦਾ ਇੱਕ ਥੈਲਾ ਪੁੱਟੀ ਦਾ ਹੋਰ ਲਿਆ ਦਿਓ, ਘੱਟ ਘੱਟ ਰਹੀ ਆ ਪੁੱਟੀ। ਤੇ ਹੁਣ ਆਪਾਂ ਚੱਲਦੇ ਹਾਂ ਘੱਗੇ ਤੇ ਉੱਥੋਂ ਲਿਆਉਣੇ ਇੱਕ ਪੁੱਟੀ ਦਾ ਥੈਲਾ। ਬਾਕੀ ਮੈਂ ਇੱਕ ਉਹ ਜਿਹੜਾ ਤੁਹਾਨੂੰ ਸਵੇਰੇ ਦੱਸਿਆ ਸੀ ਸਮਾਰਟ ਬਲਬ, ਉਹ ਵੀ ਪੁੱਛ ਕੇ ਆਊਂਗਾ ਜੇ ਮਿਲਿਆ। ਵੈਸੇ ਤਾਂ ਮਿਲਣਾ ਨਹੀਂ, ਮੈਂ ਪਹਿਲਾਂ ਵੀ ਕਈ ਵਾਰ ਪੁੱਛਿਆ ਹੋਇਆ, ਜੇ ਮਿਲਿਆ ਲਿਆਵਾਂਗੇ ਤੇ ਲਾ ਲਾਵਾਂਗੇ ਆਪਣੇ ਕਮਰੇ 'ਚ। ਤੇ ਚੱਲਦੇ ਹਾਂ ਆਪਾਂ ਘੱਗੇ। ਹਾਂਜੀ ਮਿੱਤਰੋ, ਆਪਾਂ ਪਹੁੰਚ ਗਏ ਹਾਂ ਦੁਕਾਨ ਤੇ ਘੱਗੇ 'ਚ ਤੇ ਲੈਂਦੇ ਹਾਂ ਅੰਦਰ ਜਾ ਕੇ ਪੁੱਟੀ। ਉਹ ਦੁਕਾਨ ਤੋਂ ਸਾਹਮਣੇ ਗੋਡਾਊਨ ਆ ਬਾਈ ਦਾ, ਔਰ ਉਹ ਚੱਕਣਾ ਪਿਆ ਇੱਕ ਪੁੱਟੀ ਦਾ ਥੈਲਾ ਜੇ ਕੇ ਦੀ। ਇਹ 'ਚ ਪਵਾ ਦੇ। ਪੁੱਟੀ ਆਪਾਂ ਨੇ ਲੈ ਲਈ ਆ ਮਿੱਤਰੋ, ਤੇ ਬਾਈ ਉੱਧਰ ਗਿਆ ਆਪਣੀ ਦੂਜੀ ਦੁਕਾਨ ਤੇ ਪੈਸੇ ਕਟਾਉਣ। ਜਦੋਂ ਆ ਗਿਆ ਬਸ ਆਪਾਂ ਘਰ ਨੂੰ ਚੱਲਦੇ। ਹਾਂਜੀ ਬਾਈ, ਆਪਾਂ ਘੱਗੇ ਤੋਂ ਥੈਲਾ ਲੈ ਆਏ ਪੁੱਟੀ ਦਾ ਤੇ ਬਸ ਆਪਣੇ ਲਗਭਗ ਸਾਰੇ ਕੰਮ ਨਿਬੜੇ ਗਏ ਨੇ ਅੱਜ ਦੇ। ਬਾਕੀ ਦੇਖੋ ਘਰ ਦੇ ਕੋਈ ਕੰਮ ਕਹਿ ਦੇਣ ਤਾਂ ਕੀ ਕਹਿਣਾ, ਨਹੀਂ ਬਸ ਆਪਾਂ ਹੁਣ ਵਿਹਲੇ ਹਾਂ। ਵੈਸੇ ਸਾਰਾ ਦਿਨ ਵਿਹਲਿਆਂ ਦਾ ਹੀ ਗਿਆ, ਖਾਧਾ ਪੀਤਾ, ਬਸ ਹੁਣ ਆਪਾਂ ਜਮ ਵਿਹਲੇ ਹਾਂ। ਵੈਸੇ ਜੇ ਕੋਈ ਕਹਿੰਦੇ ਨੇ ਕੰਮ ਕਰ ਦਾਂਗੇ, ਨਹੀਂ ਬਸ ਹੁਣ ਆਪਾਂ ਚੱਲ ਕੇ ਬਹਿੰਦੇ ਹਾਂ। ਹਾਂਜੀ ਬਾਈ, ਤੇ ਸ਼ਾਮ ਦੇ ਵੱਜ ਗਏ ਨੇ ਪੰਜ ਤੇ ਹੁਣ ਹੋ ਗਿਆ ਆਪਣਾ ਐਕਸਰਸਾਈਜ਼ ਦਾ ਟਾਈਮ। ਵੈਸੇ ਤਾਂ ਮੈਂ ਪਹਿਲਾਂ ਜਿੰਮ ਲੱਗ ਰਿਹਾ ਸੀਗਾ ਤੇ ਫਿਰ ਮੈਂ ਸੋਚਿਆ ਵੀ ਕਿਉਂ ਨਾ ਡੰਬਲ 'ਤੇ ਇਨਵੈਸਟ ਕੀਤਾ ਜਾਵੇ, ਤੇ ਫਿਰ ਮੈਂ ਡੰਬਲ ਲਿਆਂਦੇ। ਫਿਰ ਮੈਂ ਤੁਹਾਨੂੰ ਵਿਖਾਉਣਾ ਡੰਬਲ ਆਪਦੇ, ਕਿਉਂਕਿ ਯਾਰ ਜਿੰਮ ਦੇ ਜਦੋਂ ਇੱਕ ਵਾਰ ਪੈਸੇ ਦਿੰਦੇ ਹਾਂ ਮਹੀਨੇ ਦੇ, ਫਿਰ ਮੇਰੇ ਤੋਂ ਕਦੇ ਕਦੇ ਜਾਇਆ ਜਾਂਦਾ, ਐ ਨਹੀਂ ਪਤਾ ਮਹੀਨੇ 'ਚ ਦੋ ਦਿਨ ਹੀ ਜਾਵਾਂ। ਪਿਛਲੀ ਵਾਰ ਮੇਰੇ ਨਾਲ ਹੀ ਹੋਈ, ਕੰਮ 'ਤੇ ਕੰਮ ਪਈ ਜਾਂਦੇ ਨੇ, ਕੁਝ ਨੂੰ ਮਿਸਤਰੀ ਲੱਗ ਰਹੇ ਤੇ ਹੁਣ ਤਾਂ ਜਿੰਮ ਨਹੀਂ ਜਾਇਆ ਜਾਂਦਾ ਸੀਗਾ। ਤੇ ਮੈਂ ਡੰਬਲ ਲਿਆਂਦੇ, ਭਾਵੇਂ ਇੱਕ ਦਿਨ ਨਾ ਵੀ ਹੋਵੇ, ਦੇਖ ਕੇ ਤਾਂ ਬੰਦੇ ਦਾ ਊਂ ਜੀਅ ਕਰਨ ਲੱਗ ਜਾਂਦਾ ਕਰਨ ਦਾ। ਤੇ ਹੁਣ ਮੈਂ ਤੁਹਾਨੂੰ ਆਪਣੇ ਡੰਬਲ ਵਿਖਾਉਣਾ। ਆਹ ਤੇ ਮੇਰੇ ਡੰਬਲ ਪੰਜ ਪੰਜ ਕਿਲੋ ਦੀਆਂ ਚਾਰ ਪਲੇਟਾਂ ਨੇ ਮੇਰੇ ਲਵੇ ਤੇ ਦਸ ਦਸ ਕਿਲੋ ਦੀਆਂ ਦੋ, ਬਾਕੀ ਆ ਢਾਈ ਢਾਈ ਕਿਲੋ ਦੀਆਂ ਨੇ ਚਾਰ। ਇੱਕ ਆ ਬੈਂਚ ਪ੍ਰੈਸ ਵਾਲੀ ਰੋਡ ਆ ਤੇ ਦੋ ਆ ਡੰਬਲਾਂ ਵਾਸਤੇ, ਆਹ ਬਾਈਸੈਪ ਟਰਾਈ ਵਾਸਤੇ, ਟ੍ਰਾਈਸੈਪ ਵਾਸਤੇ ਦੋ ਆਹ ਨੇ ਰੋਡਾਂ। ਤੇ ਬਾਕੀ ਹੁਣ ਕਰਦੇ ਹਾਂ ਸ਼ੁਰੂ ਆਪਣੀ ਐਕਸਰਸਾਈਜ਼। ਹਾਂਜੀ, ਐਕਸਰਸਾਈਜ਼ ਵਿੱਚ ਲਾਈ ਆਪਾਂ ਨੇ ਪਹਿਲਾਂ, ਸਭ ਤੋਂ ਪਹਿਲਾਂ ਲਾਈ ਬਾਈਸੈਪ ਦੀ ਐਕਸਰਸਾਈਜ਼। ਇਹਦੇ ਲਾਏ ਆਪਾਂ ਨੇ ਤਿੰਨ ਸੈੱਟ ਪੰਦਰਾਂ ਪੰਦਰਾਂ ਦੇ। ਇਹਦੇ ਤਿੰਨ ਸੈੱਟ ਲਾਉਣ ਤੋਂ ਬਾਅਦ ਫਿਰ ਆਪਾਂ ਨੇ ਲਾਈ ਸ਼ੋਲਡਰਸ ਦੀ ਐਕਸਰਸਾਈਜ਼। ਇਹਦੇ ਵੀ ਤਿੰਨ ਸੈੱਟ ਲਾਏ ਆਪਾਂ ਨੇ ਪੰਦਰਾਂ ਪੰਦਰਾਂ ਦੇ। ਇਹਦੇ ਤਿੰਨ ਸੈੱਟ ਲਾਉਣ ਤੋਂ ਬਾਅਦ ਆਪਾਂ ਨੇ ਲਾਈ ਬੈਕ ਦੀ ਐਕਸਰਸਾਈਜ਼। ਇਹਦੇ ਲਾਏ ਆਪਾਂ ਨੇ ਵੀਹ ਵੀਹ ਦੇ ਤਿੰਨ ਸੈੱਟ।
ਇਹ ਐਕਸਰਸਾਈਜ਼ਾਂ ਤਿੰਨੇ ਐਕਸਰਸਾਈਜ਼ ਲਾਉਣ ਤੋਂ ਬਾਅਦ ਆਪਣੀ ਐਕਸਰਸਾਈਜ਼ਾਂ ਹੋ ਗਈਆਂ ਪੂਰੀਆਂ। ਹਾਂਜੀ ਮਿੱਤਰੋ, ਐਕਸਰਸਾਈਜ਼ ਹੋ ਗਈ ਆਪਣੀ ਕੰਪਲੀਟ ਤੇ ਵੈਸੇ ਵੀ ਸਾਰੇ ਦਿਨ ਦੇ ਟਾਸਕ ਜਿੰਨੇ ਵੀ ਕੰਮ ਸੀ ਸਾਰੇ ਹੋ ਗਏ ਪੂਰੇ। ਮਿਸਤਰੀ ਦੀ ਵੀ ਦਿਹਾੜੀ ਪੂਰੀ ਹੋ ਗਈ ਤੇ ਹੁਣ ਉਹ ਘਰ ਨੂੰ ਜਾ ਰਿਹਾ। ਹੋਰ ਤਾਂ ਆਪਾਂ ਨੂੰ ਕੋਈ ਕੰਮ ਨਹੀਂ ਪੈਣਾ ਹੁਣ। ਬਸ ਹੁਣ ਆਪਾਂ ਨਹਾ ਧੋ ਕੇ ਰੋਟੀ ਰਾਟੀ ਖਾ ਕੇ ਘਰਦਿਆਂ ਕੋਲ ਬਹਿੰਦੇ ਹਾਂ ਦੋ ਮਿੰਟ। ਤੇ ਅੱਜ ਦੇ ਵਲੌਗ ਲਈ ਇੰਨਾ ਹੀ। ਚੈਨਲ ਤੇ ਬਣੇ ਰਹੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਮੇਰੀ ਰੋਜ਼ ਦੀ ਰੋਜ਼ ਵੀਡੀਓ ਦੇਖਣ ਲਈ। ਹਾਂ, ਰੋਜ਼ ਦੀ ਰੋਜ਼ ਵੀਡੀਓ ਪਾਇਆ ਕਰਾਂਗਾ ਅੱਜ ਤੋਂ ਬਾਅਦ ਮੈਂ। ਤੇ ਬਸ ਚੈਨਲ ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਕਰ ਦਿਓ ਲਾਈਕ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਮਿਲਦੇ ਹਾਂ ਨੈਕਸਟ ਵਲੌਗ 'ਚ।